Amit Arora ਨਾਮ ਹੈਗਾ ਜੀ। ਅੱਜ ਤੋਂ 4 ਮਹੀਨੇ ਪਹਿਲਾਂ ਉਹਦਾ ਮੈਂ ਕੰਮ ਕੀਤਾ ਸੀ, ਠੀਕ ਹੈ ਜੀ। ਮੈਂ ਵਾਲਪੇਪਰ ਲਗਾਏ ਸੀ ਤੇ ਮੈਨੂੰ ਰੋਜ਼ ਕਹਿੰਦਾ ਸ਼ਾਮੀ ਆ ਜੀ, ਸਵੇਰੇ ਆ ਜੀ, ਆ ਕੇ ਪੈਸੇ ਮੇਰੇ ਕੋਲ ਲੈ ਜੀ। ਭਾਜੀ ਮੈਂ ਜਾਂਦਾ ਉੱਥੇ, ਕਦੀ ਗਨਮੈਨ ਕਹਿੰਦੇ ਹੈ ਨਹੀਂ ਗਾ, ਬਾਅਦ ਚ ਆਈਓ, ਸਵੇਰੇ ਆਈਓ, ਸ਼ਾਮੀ ਆਈਓ। ਜਦੋਂ ਮਿਲਦਾ ਹੈ ਕਦੀ ਕਹਿੰਦਾ ਮੇਰੀ flex ਇੱਥੋਂ ਉਤਰੀ, ਜੋ ਚੈੱਕ ਕਰਦੇ ਹਾਂ, ਕੋਈ ਕਿਤੇ ਨਹੀਂ ਉਤਰੀ ਹੁੰਦੀ ਪਈ flex ਜੀ। 15,000 ਰੁਪਏ ਲੈਣਾ ਉਹਦੇ ਕੋਲ, 15,000 ਚ ਕਹਿੰਦਾ 12,000 ਦੇਵਾਂਗਾ। ਮੈਂ ਕਿਹਾ ਚਲੋ 12,000 ਦੇ ਦਿਓ। 12,000 ਤੋਂ ਹੁਣ ਕਹਿੰਦਾ ਮੈਂ 10,000 ਦੇਵਾਂਗਾ। ਚਲੋ ਮੈਂ ਕਿਹਾ 10,000 ਦੇ ਦਿਓ। ਭਾਜੀ ਉਹ ਪੈਸੇ ਦੇਣ ਦਾ ਨਾਮ ਹੀ ਲੈ ਰਿਹਾ। ਕਦੀ ਕਹਿੰਦਾ ਮੇਰੇ ਕੋਲ ਹੈ ਨਹੀਂ ਗੇ, ਕਦੀ ਕਹਿੰਦਾ ਕੱਲ੍ਹ ਆਈ, ਸ਼ਾਮੀ, ਮੈਂ ਇਹੀ ਕਰੀ ਜਾਂਦਾ ਭਾਜੀ ਉਹ। ਉਹ ਤਾਂ ਕਹਿੰਦੇ ਕਿ ਅਸੀਂ ਹਿੰਦੂ ਦੇ ਨਾਲ ਖੜੇ ਹਾਂ ਜੀ, ਹਰ ਬੰਦਾ ਸਾਡੇ ਨਾਲ ਖੜੇ, ਅਸੀਂ ਹਿੰਦੂ ਦੇ ਨਾਲ ਖੜੇ ਹਾਂ ਜੀ। ਮੈਂ ਵੀ ਇੱਕ ਹਿੰਦੂ ਹਾਂ ਭਾਜੀ।
ਮਤਲਬ ਤੁਹਾਡੇ ਹੀ ਪੈਸੇ ਮਾਰ ਲਏ ਆ, ਸਨਾਤਨੀ ਦੇ ਪੈਸੇ ਮਾਰ ਲਏ?
ਹਾਂਜੀ, ਸਾਡੇ ਵੀ ਪੈਸੇ ਮਾਰ ਲਏ ਭਾਜੀ।
ਕੋਈ ਪ੍ਰੂਫ ਹੈਗਾ ਇਸ ਦਾ? ਤੁਸੀਂ ਪੇਮੈਂਟ ਮੰਗ ਰਹੇ ਹੋ, ਤੁਹਾਡੇ ਕੋਲ ਗੱਲਬਾਤ ਕੀਤੀ?
ਮੇਰੇ ਕੋਲ ਸਾਰੇ ਪ੍ਰੂਫ ਹੈਗੇ ਸਰ ਹੁਣ।
ਚੈਟ ਚੂਟ ਸਭ ਪਈ ਹੈ?
ਚੈਟ ਵੀ ਪਈ ਆ, ਉਦੋਂ ਹੀ ਮੇਰੇ ਕੋਲ ਪ੍ਰੂਫ ਹੈਗੇ ਸਰ ਸਾਰੇ।
ਸਭ ਕੁਛ ਹੈਗਾ?
ਹਾਂਜੀ।
ਅਮਿਤ ਜੀ, ਅਮਿਤ ਜੀ, ਇੱਕ ਛੋਟਾ ਸਵਾਲ ਸੀਗਾ, ਅਜੀਤ ਜੀ ਦੇ ਪੈਸੇ ਜਿਹੜੇ ਸੀਗੇ flex ਦੇ, ਉਹ ਕੀ ਬਣਿਆ ਉਹਦਾ? ਲੋ ਜੀ, ਫੋਨ ਹੀ ਕੱਟਤਾ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੇ ਵਿੱਚ ਕੁਝ ਐਸੇ ਲੀਡਰ ਵੀ ਹੈਗੇ ਜੋ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਤਾਂ ਕਰਾ ਲੈਂਦੇ ਨੇ, ਜਦੋਂ ਪੈਸੇ ਮੰਗਣ ਦੀ ਜੋ ਕੰਮ ਕਰਦੇ ਨੇ ਉਹਨਾਂ ਦੀ ਵਾਰੀ ਆਂਦੀ ਤਾਂ ਪੈਸੇ ਦੇਣ ਤੋਂ ਇਨਕਾਰ ਕਰਦੇ ਨੇ। ਆਪਣੇ ਆਪ ਨੂੰ ਥ੍ਰੈਟ ਪਰਸਨ ਕਹਿਣ ਵਾਲੇ ਇੱਕ ਕੁਝ ਐਸੇ ਲੀਡਰ ਨੇ ਜੋ ਸ਼ਿਵ ਸੈਨਾ ਦੇ, ਜੋ ਕਹਿੰਦੇ ਨੇ ਕਿ ਸਾਨੂੰ ਥ੍ਰੈਟ ਆਂਦੀ ਹੈ, ਥ੍ਰੈਟ ਆਂਦੀ ਹੈ, ਤੇ ਉਹ ਸੋਸ਼ਲ ਮੀਡੀਆ ਉੱਤੇ ਵਾਇਰਲ ਵੀ ਹੁੰਦੇ ਨੇ। ਲੇਕਿਨ ਉਸ ਤੋਂ ਬਾਅਦ ਤੁਹਾਨੂੰ ਗੱਲ ਕਰੀਏ ਤੇ ਆਪਣੇ ਦਫ਼ਤਰਾਂ ਦੇ ਵਿੱਚ flex ਲਗਾਉਂਦੇ ਨੇ, flex ਲਗਾਉਣ ਤੋਂ ਬਾਅਦ 10,000 ਰੁਪਏ ਦੀ ਰਕਮ ਜਿਹੜੀ ਹੈ ਉਹ ਮਾਰ ਲੈਂਦੇ ਨੇ। ਇਹ ਕਹਿ ਕੇ ਮਾਰ ਲੈਂਦੇ ਨੇ ਕਿ ਸਾਡਾ ਕੰਮ ਜਿਹੜਾ ਵਾ ਰਹਿੰਦਾ ਵਾ। ਉਹ ਸ਼ਖਸ ਜਿਹੜਾ ਹੈਗਾ ਜੋ flex ਦਾ ਕੰਮ ਕਰਦਾ, ਆਪਣਾ ਕਾਰੋਬਾਰ ਕਰਕੇ ਆਪਣੇ ਬੱਚਿਆਂ ਦਾ ਢਿੱਡ ਪਾਲਦਾ ਵਾ। ਸਾਡੇ ਨਾਲ ਅਜੀਤ ਵੀਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਅਜੀਤ ਬਾਈ, ਕਿੰਨੇ ਦੇਰ ਪਹਿਲਾਂ ਕੰਮ ਕੀਤਾ ਸੀਗਾ, ਕੀ ਨਾਮ ਹੈ ਉਹ ਸ਼ਖਸ ਦਾ?
ਭਾਜੀ Amit Arora ਨਾਮ ਹੈਗਾ ਜੀ। ਅੱਜ ਤੋਂ 4 ਮਹੀਨੇ ਪਹਿਲਾਂ ਉਹਦਾ ਮੈਂ ਕੰਮ ਕੀਤਾ ਸੀ, ਠੀਕ ਹੈ ਜੀ। ਮੈਂ ਵਾਲਪੇਪਰ ਲਗਾਏ ਸੀ ਤੇ ਮੈਨੂੰ ਰੋਜ਼ ਕਹਿੰਦਾ ਸ਼ਾਮੀ ਆ ਜੀ, ਸਵੇਰੇ ਆ ਜੀ, ਆ ਕੇ ਪੈਸੇ ਮੇਰੇ ਕੋਲ ਲੈ ਜੀ। ਭਾਜੀ ਮੈਂ ਜਾਂਦਾ ਉੱਥੇ, ਕਦੀ ਗਨਮੈਨ ਕਹਿੰਦੇ ਹੈ ਨਹੀਂ ਗਾ, ਬਾਅਦ ਚ ਆਈਓ, ਸਵੇਰੇ ਆਈਓ, ਸ਼ਾਮੀ ਆਈਓ। ਜਦੋਂ ਮਿਲਦਾ ਹੈ ਕਦੀ ਕਹਿੰਦਾ ਮੇਰੀ flex ਇੱਥੋਂ ਉਤਰੀ, ਜੋ ਚੈੱਕ ਕਰਦੇ ਹਾਂ, ਕੋਈ ਕਿਤੇ ਨਹੀਂ ਉਤਰੀ ਹੁੰਦੀ ਪਈ flex ਜੀ। ਕਹਿੰਦਾ ਮੇਰੀ ਰਿਪੇਅਰ, ਮੈਂ ਕਿਹਾ ਰਿਪੇਅਰ ਵੀ ਕਰ ਦਿੰਦਾ ਭਾਜੀ, ਪਰ ਭਾਜੀ ਚੱਕ 15,000 ਰੁਪਏ ਲੈਣਾ ਉਹਦੇ ਕੋਲ, 15,000 ਚ ਕਹਿੰਦਾ 12,000 ਦੇਵਾਂਗਾ। ਮੈਂ ਕਿਹਾ ਚਲੋ 12,000 ਦੇ ਦਿਓ। 12,000 ਤੋਂ ਹੁਣ ਕਹਿੰਦਾ ਮੈਂ 10,000 ਦੇਵਾਂਗਾ। ਚਲੋ ਮੈਂ ਕਿਹਾ 10,000 ਦੇ ਦਿਓ। ਭਾਜੀ ਉਹ ਪੈਸੇ ਦੇਣ ਦਾ ਨਾਮ ਹੀ ਲੈ ਰਿਹਾ। ਕਦੀ ਕਹਿੰਦਾ ਮੇਰੇ ਕੋਲ ਹੈ ਨਹੀਂ ਗੇ, ਕਦੀ ਕਹਿੰਦਾ ਕੱਲ੍ਹ ਆਈ, ਸ਼ਾਮੀ, ਮੈਂ ਇਹੀ ਕਰੀ ਜਾਂਦਾ ਭਾਜੀ ਉਹ।
ਕਾਹਦੇ ਨਹੀਂ ਹੈਗੇ ਬਾਈ ਜੀ, ਇੰਨੇ ਤਾਂ ਗਨਮੈਨ ਲੈ ਕੇ ਘੁੰਮਦੇ ਨੇ, ਟੋਰ ਉਹਨਾਂ ਦੀ ਵੱਖਰੀ ਹੈ।
ਉਹੀ ਤੇ ਕਹਿ ਰਿਹਾ ਭਾਜੀ, ਉਹ ਤਾਂ ਕਹਿੰਦੇ ਕਿ ਅਸੀਂ ਹਿੰਦੂ ਦੇ ਨਾਲ ਖੜੇ ਹਾਂ ਜੀ, ਹਰ ਬੰਦਾ ਸਾਡੇ ਨਾਲ ਖੜੇ, ਅਸੀਂ ਹਿੰਦੂ ਦੇ ਨਾਲ ਖੜੇ ਹਾਂ ਜੀ। ਮੈਂ ਵੀ ਇੱਕ ਹਿੰਦੂ ਹਾਂ ਭਾਜੀ।
ਮਤਲਬ ਤੁਹਾਡੇ ਹੀ ਪੈਸੇ ਮਾਰ ਲਏ ਆ, ਸਨਾਤਨੀ ਦੇ ਪੈਸੇ ਮਾਰ ਲਏ?
ਸਾਡੇ ਪੈਸੇ ਹਾਂਜੀ, ਸਾਡੇ ਵੀ ਪੈਸੇ ਮਾਰ ਲਏ ਭਾਜੀ। ਹੁਣ ਮੈਂ ਅਗਰ ਕੋਈ ਬਾਰ-ਬਾਰ ਜਾਂਦਾ ਜੀ, ਮੈਨੂੰ ਚੱਕਰ ਕਢਾਈ ਜਾਂਦਾ, ਸਵੇਰੇ ਆ ਜੀ, ਸ਼ਾਮੀ ਆ ਜੀ। ਮੈਨੂੰ ਭਾਜੀ 10-15 ਹਜ਼ਾਰ ਦੀ ਗੱਲ ਨਹੀਂ ਹੈਗੀ, ਮੈਨੂੰ ਉਹਨੇ ਚੱਕਰ ਕਢਾ ਕਢਾ ਕੇ ਮੇਰੀ ਬੱਸ ਕਰਾਤੀ ਭਾਜੀ।
ਹਾਂਜੀ।
ਮੇਰੀ ਬੱਸ ਇਹਨੇ ਗੇੜੇ ਕਢਾਤੇ ਭਾਜੀ, ਤਾਂ ਕਰਕੇ ਹਾਰ ਕੇ ਮੈਂ ਭਾਜੀ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਮੇਰਾ ਭਾਜੀ ਇਹਦੇ ਕੋਲ ਸੋਲਵ ਕਰਾਓ ਜੀ। ਮੇਰੀ ਮਿਹਨਤ ਦੀ ਕਮਾਈ ਹੈ ਸਰ, 10,000 ਮੈਂ ਛੱਡਣਾ ਨਹੀਂ ਚਾਹੁੰਦਾ, ਮੇਰੇ ਪੈਸੇ ਪੂਰੇ ਦੇਵੇ ਮੈਨੂੰ।
ਬਾਈ ਖਰਚਾ ਕਿੱਦਾਂ ਚਲਾਉਂਦੇ ਹੋ ਘਰ ਦਾ? ਅਗਰ 10-10 ਹਜ਼ਾਰ ਰੁਪਏ ਇਹਨਾਂ ਦੇ ਲੀਡਰ, ਇੱਦਾਂ ਦੇ ਲੀਡਰਾਂ ਦੇ ਘਰੇ ਕੰਮ ਕਰਨ ਲੱਗ ਜਾਓਗੇ, ਫਲੈਕਸਾਂ ਲਗਾਉਣ ਲੱਗ ਜਾਓਗੇ, ਫਿਰ ਤਾਂ ਤੁਹਾਡੇ ਰੁਪਈਏ ਕਾਫੀ ਮਰ ਜਾਣੇ ਨੇ, ਫਿਰ ਕਾਰੋਬਾਰ ਕਿੱਦਾਂ ਚਲਾਓਗੇ?
ਸਰ ਪਹਿਲਾ ਸ਼ਖਸ ਇੱਦਾਂ ਦਾ ਹੈ ਜਿਹਨੇ ਪੇਮੈਂਟ ਮਾਰੀ ਹੈ, ਨਹੀਂ ਤਾਂ ਸਰ ਸਾਰੇ ਬੰਦੇ ਪੇਮੈਂਟ ਦਿੰਦੇ ਆ, ਪਰ ਇਹ ਬੰਦੇ ਨੇ ਘੜੀਸਿਆਂ ਕਢਾਤੀਆਂ ਭਾਜੀ। ਇਹਦੇ ਸ਼ਹਿਰ ਦੇ ਅੰਦਰ ਭਾਜੀ ਕੋਈ ਕੰਮ ਕਰਕੇ ਖੁਸ਼ ਹੀ ਨਹੀਂ ਹੈਗਾ ਭਾਜੀ।
ਕਿਸੇ ਨੂੰ ਇਹਦਾ ਵਿਊ ਲੈ ਕੇ ਪੁੱਛੋ, ਦੇਖੋ ਇਹਦੇ ਕਮੈਂਟ ਵੀ ਦੇਖੋ ਕਿੱਦਾਂ ਦੇ ਆਉਂਦੇ ਆ। ਸਰ ਮੈਂ ਕਮੈਂਟ ਕੀਤਾ ਇਹਨੂੰ ਜੀ, ਸਰ ਮੇਰੇ ਪੈਸੇ ਦੇ ਦਿਓ, ਠਾਕੁਰ ਜੀ ਦੀ ਕਸਮ ਖਾਧੀ ਇਹਨੇ ਕਿ ਮੈਂ ਤੁਹਾਨੂੰ ਅਗਲੇ ਦਿਨ ਪੈਸੇ ਦੇ ਦਾਂਗਾ। ਮੈਨੂੰ ਅਗਲੇ ਦਿਨ ਵੀ ਪੈਸੇ ਨਹੀਂ ਦਿੰਦਾ ਬਾਈ, ਠਾਕੁਰ ਦੀ ਕਸਮ ਖਾ ਕੇ। ਚੱਲ ਮੈਂ ਕਿਹਾ ਹੁਣ ਅਗਲੇ ਦਿਨ ਦੇ ਦੂੰਗਾ ਭਾਜੀ।
ਤੁਸੀਂ ਇੱਕ ਵੀਡੀਓ ਵੀ ਪਾਈ ਸੀ ਨਾ ਫੇਸਬੁੱਕ ਦੇ ਉੱਤੇ ਮੇਰੇ ਖਿਆਲ ਨਾਲ, ਉਹ ਤੋਂ ਬਾਅਦ ਫਿਰ ਡਿਲੀਟ ਕਰਤੀ ਉਹ ਵੀਡੀਓ।
ਮੈਂ ਫੇਸਬੁੱਕ ਹਾਂਜੀ ਪਾਈ ਸੀ ਭਾਜੀ। ਇਹਨਾਂ ਨੇ ਭਾਜੀ ਮੈਨੂੰ ਉਸ 'ਤੇ ਬਲੋਕ ਕਰਤਾ, ਬਲੋਕ ਕਰਕੇ ਇਹਨੇ ਮੈਨੂੰ ਰਿਮੂਵ ਕਰਤਾ ਉੱਥੇ ਪੂਰਾ ਜੀ।
ਹੂੰ ਹੂੰ
ਕਿ ਮੇਰੇ ਉੱਥੇ ਜਿਹੜੇ ਕਮੈਂਟ ਮਾਰਿਆ ਸੀ ਕਿ ਚਲੋ ਕਿ ਮੈਨੂੰ ਭਾਜੀ ਮੇਰੀ ਗੱਡੀਆਂ ਤੁਸੀਂ ਲੈ ਸਕਦੇ ਹੋ, ਹਰ ਚੀਜ਼ ਕਰ ਸਕਦੇ ਹੋ, ਕਿ ਮੇਰੇ ਪੈਸੇ ਦੇਣ ਦੀ ਵਾਰੀ ਆਈ ਤੁਸੀਂ ਮੈਨੂੰ ਪੈਸੇ ਨਹੀਂ ਦਿੰਦੇ ਪਏ ਸਰ।
ਹੂੰ ਹੂੰ
ਹੁਣ ਮੈਨੂੰ ਰੋਜ਼ ਕਹਿੰਦਾ ਸਵੇਰੇ ਆ ਜੀ, ਸ਼ਾਮੀ। ਉਹਨੂੰ ਉਦੋਂ ਕਹਿੰਦਾ ਮੈਂ ਕੋਈ ਸ਼ਨੀਵਾਰ ਆ ਕੇ ਪੈਸੇ ਲੈ ਜੀ, ਅਤੇ ਉਸ ਦਿਨ ਫਿਰ ਮੈਨੂੰ ਕਹਿੰਦਾ ਵਿਸ਼ਾਲ ਕਪੂਰ ਨੂੰ ਤੂੰ ਫੋਨ ਕਰ ਰਿਹਾ, ਕਾਹਦੇ ਵਾਸਤੇ ਕਰ ਰਿਹਾ, ਵਿਸ਼ਾਲ ਕਪੂਰ ਮੇਰੇ ਕੋਲ ਪੈਸੇ ਕਢਾ ਲੂਗਾ ਇੱਦਾਂ?
ਹੂੰ ਹੂੰ
ਮੈਂ ਕਿਹਾ ਕਢਾ ਤੇ ਲੈਣ ਦੀ ਗੱਲ ਹੀ ਨਹੀਂ ਹੈਗੀ ਭਾਜੀ, ਮੈਂ ਆਪਣੀ ਮਿਹਨਤ ਦੇ ਪੈਸੇ ਲੈਣੇ, ਮੈਂ ਤਾਂ ਉਹਨਾਂ ਨਾਲ ਗੱਲ ਕੀਤੀ ਸੀ।
ਹੂੰ ਬਾਈ, ਅਸੀਂ ਤਾਂ ਖਬਰ ਲਗਾਉਣ ਵਾਸਤੇ ਹੈਗੇ ਆ, ਅਗਰ ਤੁਹਾਡੇ ਹੀ ਲੋਕਾਂ ਦੇ ਪੈਸੇ ਮਾਰ ਲੈਣਗੇ, ਆਪਣੇ ਆਪ ਨੂੰ ਹਿੰਦੂ ਹੋਣ ਦਾ ਦਾਅਵਾ ਕਰਦੇ ਨੇ, ਤੁਸੀਂ ਵੀ ਇੱਕ ਹਿੰਦੂ ਹੋ, ਲੇਕਿਨ ਜਦੋਂ ਪੈਸੇ ਹੀ ਮਾਰ ਲੈਣਗੇ ਫਿਰ ਕਾਹਦੀ ਆ ਰਕਸ਼ਾ ਕਰ ਲੈਣਗੇ, ਕਾਹਦੇ ਧਰਮ ਦੀ ਜੰਗ ਲੜ ਲੈਣਗੇ?
ਹਾਂਜੀ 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 ਭਾਜੀ ਮੈਂ ਭਾਜੀ ਇਹਨਾਂ ਨੂੰ ਬਹੁਤ ਕਹਿ ਕੇ ਦੇਖ ਲਿਆ ਕਿ ਮੇਰੇ ਮਦਰ ਨੇ ਵੀ ਇਹਨਾਂ ਨੂੰ ਫੋਨ ਕੀਤਾ ਸੀ ਕਿ ਬੇਟਾ ਦੇਖ ਸਾਡੇ ਇਹਨੇ ਨਹੀਂ।
ਅੱਛਾ, ਮਦਰ ਤੱਕ ਆ ਗੱਲ ਪਹੁੰਚ ਗਈ ਤੁਹਾਡੀ?
ਹਾਂਜੀ ਹਾਂਜੀ, ਮੇਰੇ ਮਦਰ ਨੇ ਵੀ ਫੋਨ ਕੀਤਾ। ਮੇਰੇ ਮਦਰ ਕਹਿੰਦੇ ਤੂੰ ਉੱਥੇ ਕਿਉਂ ਜਾ ਰਿਹਾ, ਉਹਦੇ ਗਨਮੈਨ ਹੈ। ਮੈਂ ਕਿਹਾ ਗਨਮੈਨ ਹੈ ਫਿਰ ਕੀ ਹੋਇਆ ਮੰਮੀ ਜੀ? ਉਹ ਕਹਿੰਦੇ ਤੂੰ ਉੱਥੇ ਜਾ ਕੇ ਕੀ 10,000 ਪਿੱਛੇ ਕਿਉਂ ਚੱਕਰ ਕੱਢਦਾ ਹੈ? ਮੈਂ ਕਿਹਾ ਮੇਰੀ ਮਿਹਨਤ ਦੀ ਕਮਾਲ ਹੈ।
ਮਤਲਬ ਨਹੀਂ, ਮਤਲਬ ਅਜੀਤ ਜੀ, ਇਹਦੇ 'ਚ ਤੁਹਾਡੀ ਮਦਰ ਦਾ ਕਹਿਣ ਦਾ ਭਾਵ ਆ ਸੀ ਕਿ ਉਹਦੇ ਗਨਮੈਨ ਹੈਗੇ ਨੇ, ਤੈਨੂੰ ਕੁਝ ਕਹਿ ਨਾ ਦੇਣ, ਫੜ ਨਾ ਲੈਣ, ਤੈਨੂੰ ਥਾਣੇ ਨਾ ਪਹੁੰਚਾ ਦੇਣ।
ਹਾਂਜੀ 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 ਹਾਂ ਉਹ ਕਹਿ ਹਾਂਜੀ ਹਾਂ ਹਾਂਜੀ ਬਸ ਬਸ
ਮਤਲਬ ਤੁਹਾਡੀ ਮਦਰ ਵੀ ਇਹ ਸੋਚਦੀ ਹੈ ਕਿ ਉਹਨਾਂ ਕੋਲ ਗਨਮੈਨ ਹੈਗੇ ਤੇ ਅਸੀਂ ਪੈਸੇ ਨਾ ਮੰਗੀਏ ਤਾਂ ਕੰਮ ਫ੍ਰੀ ਕਰ ਦਈਏ।
ਹਾਂਜੀ ਹਾਂਜੀ ਬਿਲਕੁਲ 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 ਜੀ, ਮੇਰੇ ਮਦਰ ਵੀ ਇਹੀ ਕਹਿ ਰਹੇ ਛੱਡੋ ਪਰੇ ਰਹਿਣ ਦਿਓ, ਐਵੇਂ ਉਹਦੇ ਗਨਮੈਨ ਕਹਿ ਰਿਹਾ ਵਾਰ ਵਾਰ, ਕਹਿੰਦੇ ਸਾਡੇ ਕਿਸੇ Amit Arora ਨੂੰ ਕੁਛ ਹੋਊਗਾ ਜੀ ਅਸੀਂ ਤੁਹਾਨੂੰ ਫੜ ਲਾਂਗੇ ਜੀ, ਇਹ ਕਹਿ ਦਿੰਦੇ ਮੈਨੂੰ ਬਾਅਦ 'ਚੋਂ ਜੀ।
ਹੂੰ ਫਿਰ ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਕਿ ਮੇਰੇ ਪੈਸੇ ਦਵਾ ਦਿਓ ਫਿਰ ਤੁਸੀਂ?
ਮੈਂ ਕਿਹਾ ਜੀ ਉਹਨਾਂ ਨੂੰ, ਉਹ ਕਹਿੰਦੇ ਸਵੇਰੇ ਆ ਜਿਓ ਸ਼ਾਮੀ ਆ, ਬਸ ਇਹੀ ਕਰਦੇ ਰਹਿੰਦੇ ਭਾਜੀ, ਸਵੇਰੇ ਸ਼ਾਮੀ ਗਾਲ ਮਾਰ ਕੇ ਗੇੜੇ, ਮੇਰੀ ਬੱਸ ਹੋ ਗਈ ਭਾਜੀ ਹੁਣ।
ਤੇ ਗਨਮੈਨ ਨੂੰ ਤੁਸੀਂ ਕਹੋ, ਤੁਸੀਂ ਯਾਰ ਬਾਈ ਜੀ ਸਰਕਾਰੀ ਨੌਕਰੀ ਹੈ ਤੁਹਾਡੀ, ਸਰਕਾਰੀ ਸੈਲਰੀ ਆਉਂਦੀ ਹੈ, ਇਹ ਤਾਂ ਇਹਦੇ ਕੋਲ ਤਾਂ ਸਾਡੇ ਪੈਸੇ ਦਵਾ ਦਿਓ ਯਾਰ।
ਸਰ ਮੈਂ ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਉਹ ਗਨਮੈਨ ਕੀ ਉਹਦੀ ਵਾਈਫ ਨੂੰ ਵੀ ਕਹਿ ਕੇ ਦੇਖ ਲਿਆ।
ਹੂੰ
ਉਹਦੀ ਵਾਈਫ ਮੈਨੂੰ ਕਹਿੰਦੀ ਹੈ ਬੇਟਾ ਤੁਸੀਂ ਸ਼ਾਮੀ ਆ ਜਿਓ, ਤੁਹਾਨੂੰ ਮੇਰੇ ਪੱਕਾ ਪ੍ਰੋਮਿਸ ਹੈ ਜੀ, ਮੈਂ ਤੁਹਾਨੂੰ ਸ਼ਾਮੀ ਆ ਕੇ ਪੇਮੈਂਟ ਦੇ। ਸਰ ਮੇਰੀ ਬੱਸ ਕਢਾਤੀ ਉਹਨਾਂ ਦੀ ਜੀ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਸ ਦਾ, ਤੁਸੀਂ ਪੇਮੈਂਟ ਮੰਗ ਰਹੇ ਹੋ, ਤੁਹਾਡੇ ਕੋਲ ਗੱਲਬਾਤ ਕੀਤੀ ਹੈ, ਚੈਟ ਚੂਟ ਸਭ ਪਈ ਹੈ,
ਹਾਂਜੀ ਸਰ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਸਰ ਉਹਨਾਂ ਦੇ, ਚੈਟ ਵੀ ਪਈ ਆ, ਉਦੋਂ ਹੀ ਮੇਰੇ ਕੋਲ ਪ੍ਰੂਫ ਹੈਗੇ ਸਰ ਸਾਰੇ ਜੀ।
ਸਭ ਕੁਝ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ।
ਲੇਕਿਨ ਇਹ ਉਹ ਸ਼ਖਸ ਹੈ, ਮੈਂ ਦੁਕਾਨ ਦੇ ਵਿੱਚ ਇਸ ਕਰਕੇ ਵੀਡੀਓਗ੍ਰਾਫੀ ਅਸੀਂ ਕਰ ਰਹੇ ਹਾਂ, ਕਈ ਪੱਤਰਕਾਰ ਇੱਥੇ ਪਹੁੰਚੇ ਹੋਏ ਨੇ ਜੋ ਵੀਡੀਓ ਜਿਹੜੀ ਕਰਨ ਉਸੇ ਪਹੁੰਚੇ ਨੇ। ਲੇਕਿਨ ਤੁਹਾਨੂੰ ਦੱਸ ਦਈਏ ਕਿ Amit Arora ਜੋ ਆਪਣੇ ਆਪ ਨੂੰ ਲਵਾਈਨ ਕਹਿੰਦਾ ਵਾ, ਲੇਕਿਨ ਉਸਨੇ ਹੀ ਇੱਕ ਬੰਦੇ ਦੇ ਪੈਸੇ ਜਿਹੜੇ ਨੇ ਮਾਰ ਲਏ ਨੇ 10,000 ਰੁਪਇਆ। ਇਹਨਾਂ ਜੋ ਤੁਸੀਂ ਸੁਣਿਆ ਜ਼ਬਾਨੀ 15,000 ਸੀ, 12,000 ਲੈ ਲਓ, 12 ਤੋਂ 10 ਆ ਗਏ। ਲਗਾਤਾਰ ਗੇੜੇ ਮਾਰਨ ਨੂੰ ਮਜਬੂਰ ਹੋ ਗਿਆ, ਲੇਕਿਨ ਉਸ ਸ਼ਖਸ ਨੇ ਇਹਨਾਂ ਦੇ ਪੈਸੇ ਹਜੇ ਤੱਕ ਨਹੀਂ ਦਿੱਤੇ। ਲੇਕਿਨ ਕਾਹਦੇ ਤੁਸੀਂ ਹਿੰਦੂਆਂ ਦੇ ਰਾਖੇ ਬਣੇ ਫਿਰਦੇ ਹੋ ਤੇ ਤੁਸੀਂ ਹਿੰਦੂਆਂ ਦੇ ਹੀ ਪੈਸੇ ਮਾਰਨ ਨੂੰ ਫਿਰਦੇ ਹੋ, ਤੇ ਆਖਿਰ ਤੁਸੀਂ ਸਮਾਜ ਦੀ ਸੇਵਾ ਕੀ ਕਰ ਲਓਗੇ? ਇਹ ਅਸੀਂ Amit Arora ਨੂੰ ਫੋਨ ਕਰਨਾ ਸ਼ੁਰੂ ਕਰ ਦਿੱਤਾ ਵਾ। ਅਮਿਤ ਜੀ, ਅਮਿਤ ਜੀ
ਹਾਂਜੀ ਹਾਂਜੀ।
ਠੀਕ ਹੋ ਜੀ? ਜੈ ਸ਼੍ਰੀ ਰਾਮ, ਜੈ ਮਾਂ ਬਗਲਾ ਮੁਖੀ, ਰਾਧੇ ਰਾਧੇ।
ਜੈ ਸਿਆ ਰਾਮ ਜੀ, ਜੈ ਸਿਆ ਰਾਮ। ਮੈਂ ਕਰਦਾ ਵਿਸ਼ਾਲ ਤੈਨੂੰ, ਮੈਂ ਨਾ ਮੀਟਿੰਗ 'ਚ ਬੈਠਾ, ਕਰਦਾ ਫੋਨ ਤੈਨੂੰ
ਨਹੀਂ ਅਮਿਤ ਜੀ, ਇੱਕ ਛੋਟਾ ਸਵਾਲ ਸੀਗਾ, ਅਜੀਤ ਜੀ ਦੇ ਪੈਸੇ ਜਿਹੜੇ ਸੀਗੇ flex ਦੇ, ਉਹ ਕੀ ਬਣਿਆ ਉਹਦਾ?
ਮੈਂ।
ਲੋ ਜੀ, ਫੋਨ ਹੀ ਕੱਟਤਾ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live।